ਅੱਜ ਆਪਾਂ ਜਾ ਰਹੇ ਹਾਂ ਸ਼ਹਿਰ ਫਰੀਦਕੋਟ, Hyundai brar agency. ਇਸ ਏਜੰਸੀ ਦੇ ਵਿੱਚ ਨਾ ਤਕਰੀਬਨ ਚਾਰ ਏਸੀ ਲੱਗੇ ਹੋਏ ਆ, ਦੋ Hyundai ਵਾਲੀ ਸਾਈਡ ਤੇ ਲੱਗੇ ਤੇ ਦੋ ਮਹਿੰਦਰਾ ਵਾਲੀ ਸਾਈਡ ਤੇ ਲੱਗੇ ਹੋਏ ਆ। ਤੇ ਬਾਈ ਜੀ ਹੁਣਾਂ ਨਾਲ ਕੁਝ ਦਿਨ ਪਹਿਲਾਂ ਆਪਣੀ ਗੱਲਬਾਤ ਹੋਈ ਸੀ ਤੇ ਕਹਿੰਦੇ ਵੀ ਆਪਣੇ ਏਸੀ ਜਿਹੜੀ ਨਾ ਸਹੀ ਤਰੀਕੇ ਨਾਲ ਕੂਲਿੰਗ ਨਹੀਂ ਕਰਦੇ ਪਏ, ਤੇ ਅੱਜ ਸਬੱਬ ਬਣਿਆ ਹੈਗਾ ਤੇ ਜਾ ਕੇ ਆਪਾਂ ਵੇਖਦੇ ਹਾਂ ਏਸੀਆਂ ਨੂੰ ਕੀ ਪ੍ਰੋਬਲਮ ਹੈ। ਇਸ ਟਾਈਮ ਆਪਾਂ ਸ਼ਹਿਰ ਫਰੀਦਕੋਟ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਆਹ ਸਾਹਮਣੇ Hyundai Brar ਤੇ ਬਰਾੜ Hyundai ਦੇ ਨਾਮ ਤੇ ਜਿਹੜੀ ਏਜੰਸੀ ਬਣੀ ਹੋਈ ਆ, ਤੇ ਇੱਥੇ ਆਪਾਂ ਏਸੀਆਂ ਨੂੰ ਚੈੱਕ ਕਰਨ ਵਾਸਤੇ ਪਹੁੰਚ ਚੁੱਕੇ ਹਾਂ।
ਉਹ ਇਹਨਾਂ ਦੇ ਇੱਕ ਮਹਿੰਦਰਾ ਵਾਲਾ ਤੇ ਇੱਕ Hyundai ਵਾਲਾ। ਇਹ ਜਗ੍ਹਾ ਦੇ ਏਸੀ ਲੱਗੇ ਹੋਏ ਚਾਰ, ਤੇ ਇਹਨਾਂ ਨੂੰ ਆਪਾਂ ਚੈੱਕ ਕਰਨੇ, ਦੋ ਇੱਧਰ ਲੱਗੇ ਤੇ ਦੋ ਇੱਧਰ ਲੱਗੇ ਆ। ਕਰਦੇ ਆ ਚੈੱਕ ਇਹਨਾਂ ਨੂੰ ਕੀ ਪ੍ਰੋਬਲਮ ਹੈ।
ਪਹਿਲਾ ਏਸੀ ਇਹ ਵਾਲਾ ਦੇਖਣ ਨੂੰ ਤਾਂ ਸਾਫ਼ ਲੱਗ ਰਿਹਾ, ਕੋਈ ਜ਼ਿਆਦਾ ਖਾਸ ਡਸਟ ਨਹੀਂ ਲੱਗਦੀ, ਸਰਵਿਸ ਵੀ ਇਹਦੀ ਪਹਿਲਾਂ ਹੋਈ ਹੋਈ ਆ। ਤੇ ਇੱਕ ਏਸੀ ਇਹ ਵਾਲਾ ਤੇ ਦੂਜਾ ਏਸੀ ਉਹ ਸਾਹਮਣੇ ਆ। ਇਹ ਦੋਵੇਂ ਏਸੀ ਆਪਾਂ ਵੇਖਦੇ ਆ ਇਹਨਾਂ ਨੂੰ ਕਿਹੜੀ ਕਿਹੜੀ ਸਮੱਸਿਆ ਆ ਰਹੀ ਹੈਗੀ ਆ। ਹਵਾ ਬਿਲਕੁਲ ਨਾ ਮਾਤਰ ਹੋਈ ਪਈ ਆ ਤੇ ਕੋਇਲ ਦੇ ਵਿੱਚ ਇੰਨੀ ਜ਼ਿਆਦਾ ਡਸਟ ਨਜ਼ਰ ਨਹੀਂ ਆ ਰਹੀ ਹੈਗੀ। ਇਸ ਇਨਡੋਰ ਯੂਨਿਟ ਦੇ ਵਿੱਚੋਂ ਪਾਣੀ ਵੀ ਟਪਕ ਰਿਹਾ, ਤੁਸੀਂ ਆਹ ਚੈੱਕ ਕਰ ਸਕਦੇ ਆ, ਪਾਣੀ ਦੀ ਸਮੱਸਿਆ ਵੀ ਹੈਗੀ ਹੈ।
ਆਹ ਦੋ ਆਊਟਡੋਰ ਲੱਗੇ ਹੋਏ ਆ ਬਹੁਤ ਉੱਚੇ, ਤੀਜੇ ਦਾ ਪਤਾ ਨਹੀਂ ਉਹ ਕਰਨਾ ਕਿ ਨਹੀਂ। ਆਹ ਹਿਟਾਚੀ ਵਾਲੇ ਆ। ਇਨਡੋਰ ਆਪਾਂ ਇਹਨਾਂ ਦੇ ਚੈੱਕ ਕਰ ਆਏ ਆ, ਬਹੁਤ ਜ਼ਿਆਦਾ ਬਲੋਕੇਜ ਹੈਗੀ ਆ, ਗੈਸ ਦੀ ਵੀ ਸਮੱਸਿਆ ਲੱਗ ਰਹੀ ਹੈਗੀ ਆ। ਹੁਣ ਪੌੜੀ ਦੀ ਸਮੱਸਿਆ, ਆਊਟਡੋਰ ਇੰਨੇ ਉੱਚੇ ਆ ਤੇ ਪੌੜੀ ਲੈਣ ਵਾਸਤੇ ਭੇਜਿਆ ਆ, ਜਿੰਨਾ ਟਾਈਮ ਪੌੜੀ ਨਹੀਂ ਆਉਂਦੀ ਉਨਾ ਟਾਈਮ ਆਪਣਾ ਔਖਾ। ਆਹ ਛੋਟੀ ਪੌੜੀ ਰੱਖ ਕੇ ਵੇਖ ਲਾਂਗੇ, ਸ਼ਾਇਦ ਕੋਈ ਮਸਲਾ ਹੱਲ ਹੋ ਜੇ। ਤੇ ਇੱਦਾਂ ਦੇ ਬਹੁਤ ਜ਼ਿਆਦਾ ਟਾਈਮ ਖਰਾਬ ਹੋ ਜਾਂਦਾ ਸੀਜ਼ਨ ਵਿੱਚ, ਇੱਕ ਇੱਕ ਪਲ ਵੀ ਜਿਹੜਾ ਬੜਾ ਕੀਮਤੀ, ਇੱਕ ਦੂਰ ਆਏ ਹੋਏ ਆ, ਤੇ ਇਸ ਕਰਕੇ ਆਪਾਂ ਹੁਣ ਵੇਟ ਹੀ ਕਰ ਸਕਦੇ ਹਾਂ। ਬਾਕੀ ਟਰਾਈ ਕਰਕੇ ਵੇਖ ਲਾਂਗੇ ਜੇ ਇਹਨਾਂ ਦੀ ਗੈਸ ਸਟੋਰ ਕਰਨੀ ਹੈ ਤੇ ਹੱਥ ਪਹੁੰਚਣ ਵਾਸਤੇ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ। ਇਨਡੋਰ ਆਪਾਂ ਉਤਾਰ ਕੇ ਥੱਲੇ ਲਏ ਆ ਇੱਕ, ਬਾਕੀ ਇਹ ਦਿੱਕਤ ਹੁੰਦੀ ਹੈ ਇਹੋ ਜਿਹੀ ਜਗ੍ਹਾ 'ਤੇ ਨਾ ਕੰਮ ਕਰਨ ਦੀ ਸਮੱਸਿਆ ਆਉਂਦੀ, ਕੋਈ ਸਮਾਨ ਦਾ ਪ੍ਰੋਵਾਈਡ ਕਰਨਾ ਬੜਾ ਜ਼ਿਆਦਾ ਔਖਾ ਹੋ ਜਾਂਦਾ। ਇਹਨੂੰ ਕਰਦੇ ਹਾਂ ਸਟਾਰਟ। ਸਾਰੇ ਪਾਰਟ ਆਪਣੇ ਵੱਖਰੇ ਵੱਖਰੇ ਕਰ ਲਏ ਆ, ਬੋਰਡ ਵਗੈਰਾ ਲਾ ਕੇ ਤਾਮ ਜਾਮ ਕਰਕੇ, ਤੇ ਪਾਣੀ ਦਾ ਇੰਤਜ਼ਾਮ ਵੀ ਹੋ ਗਿਆ, ਤੇ ਸਾਰਾ ਇਨਡੋਰ ਦਾ ਬਲੋਰ ਜਿਹੜਾ ਉਹ ਵੀ ਅਲੱਗ ਕਰਤਾ। ਦੂਜੇ ਪਾਰਟ ਜਿਹੜੇ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਵਾਸ਼ਿੰਗ ਕਰਦੇ ਪਏ ਆ। ਬਹੁਤ ਜ਼ਿਆਦਾ ਡਸਟ ਇਹਨਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਭਰੇ ਪਏ ਆ ਬਿਲਕੁਲ, ਆ ਟਰੇਆਂ ਟਰੂਆਂ ਸਾਰੀਆਂ ਭਰੀਆਂ ਪਈਆਂ। ਆਹ ਕੋਇਲ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਤੇ ਇਹਦੇ ਕਰਕੇ ਜਿਹੜੀ ਇਹਦੀ ਕੂਲਿੰਗ ਜਿਹੜੀ ਬਣ ਨਹੀਂ ਸੀ ਰਹੀ। ਬਾਕੀ ਜਿਹੜੀ ਵੀ ਸਮੱਸਿਆ ਆਪਾਂ ਇਹਦੀ ਦੂਰ ਕਰਾਂਗੇ। ਆਹ ਦੇਖੋ ਤੁਸੀਂ, ਬਹੁਤ ਬਰੀਕੀ ਦੇ ਵਿੱਚ ਜਿਹੜੀ ਡਸਟ ਇਹਦੇ ਵਿੱਚ ਪਈ ਹੋਈ ਹੈ। ਆਹ ਪੂਰੇ ਕੋਇਲ ਦੇ ਵਿੱਚ ਵੇਖੋ ਕਿੰਨੇ ਕਿਰਮ ਜਿਹੇ ਨਿਕਲਦੇ ਪਏ ਨਾ, ਕੀ ਹਾਲ ਨੇ ਇਹਦਾ। ਆਹ ਪੂਰੀ ਟੋਟਲੀ ਬਲੋਕੇਜ ਕੀਤੀ ਹੋਈ ਹੈ। ਆਹ ਦੇਖੋ, ਕਰੋ ਜਾ ਕੇ ਬੰਦ ਕਰ ਦਿਓ। ਇਹ ਹੁਣ ਦੂਜਾ ਏਸੀ ਸੀਗਾ, ਉਹਦੇ ਇੰਡੋਰ ਆਪਾਂ ਉਤਾਰਿਆ ਆ, ਇਹਦਾ ਜਿਹੜਾ ਇੰਡੋਰ ਹੁਣ ਉਤਾਰਾਂਗੇ ਤੇ ਓਨਾ ਟਾਈਮ ਦੂਜੇ ਦੀ ਆਪਾਂ ਫਿਟਿੰਗ ਕਰ ਲਾਂਗੇ, ਇਹਦਾ ਕੰਮ ਚੱਲੀ ਜਾਊਗਾ। ਓਪਨ ਸੀ ਤੇ ਕਰਕੇ ਇੰਨਾ ਹੀ ਬੰਦ ਕਰ ਛੱਡਿਆ, ਆਲਣੇ ਨਾਲ ਲਾ ਕੇ ਕੋਈ ਤਾਂ ਫਾਇਦਾ ਕੀਤਾ ਇਹਨੇ। ਹੁਣ ਆਹ ਵਾਲਾ ਨਟ ਜਿਹੜਾ ਨਾ ਖੋਲ੍ਹਣ ਦੀ ਦਿੱਕਤ ਹੈ, ਵਾਲ ਸਟੈਂਡ ਦੇ ਜਦੋਂ ਪਿੱਛੇ ਲੱਗ ਜਾਂਦਾ, ਇਹ ਥੋੜ੍ਹਾ ਵਾਲ ਸਟੈਂਡ ਪਰੇ ਲੱਗਿਆ ਹੁੰਦਾ ਤੇ ਦਿੱਕਤ ਨਾ ਆਉਂਦੀ।
ਇਨਡੋਰ ਦੋਵੇਂ ਯੂਨਿਟ ਆਪਾਂ ਥੱਲੇ ਲੈ ਆਏ ਆ ਤੇ ਹੁਣ ਇਹਨਾਂ ਦੇ ਸਾਰੇ ਪਾਰਟ ਖੋਲ੍ਹ ਕੇ ਚੰਗੀ ਤਰ੍ਹਾਂ ਇਹਨਾਂ ਦੀ ਸਫਾਈ ਕਰਦੇ ਪਏ ਆ। ਇੱਕ ਦੀ ਲਗਭਗ ਆਪਣੀ ਸਫਾਈ ਹੋ ਚੁੱਕੀ ਹੈ ਤੇ ਦੂਜੇ ਨੂੰ ਆਪਾਂ ਸਾਫ਼ ਕਰਦੇ ਪਏ ਹਾਂ। ਡਸਟ ਇਹਨਾਂ ਦੇ ਵਿੱਚੋਂ ਹੱਦ ਤੋਂ ਜ਼ਿਆਦਾ ਨਿਕਲਦੀ ਪਈ ਹੈ। ਕੂਲਿੰਗ ਇਹਨਾਂ ਨੇ ਕੀ ਕਰਨੀ ਸੀਗੀ? ਕੂਲਿੰਗ ਤਾਂ ਤਾਂ ਹੀ ਹੋਏਗੀ ਜੇ ਬਿਲਕੁਲ ਹਵਾ ਪ੍ਰੋਪਰ ਆਏਗੀ। ਤੇ ਹੁਣ ਤੁਸੀਂ ਚੈੱਕ ਕਰੋ, ਆਹ ਜਿਹੜੀ ਪਾਣੀ ਵਾਲੀ ਪਾਈਪ ਹੈ ਨਾ, ਇਹ ਵੀ ਇਹਦੀ ਨਾ ਧੁੱਪ ਦੇ ਨਾਲ ਬਾਹਰ ਖਰਾਬ ਹੋ ਗਈ ਆ ਤੇ ਪਾਈਪ ਬਿਲਕੁਲ ਟੁੱਟ ਚੁੱਕੀ ਹੈ। ਤੇ ਇਸ ਪਾਈਪ ਨੂੰ ਆਪਾਂ ਆਹ ਜਿਹੜੀ ਓਰੀਜਨਲ ਪਾਈਪ ਹੈ ਇਹੀ ਲਗਾ ਦੇਵਾਂਗੇ ਇਸ ਏਸੀ ਨੂੰ, ਤਾਂ ਜੋ ਆਪਾਂ ਨੂੰ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਏ।
ਇਹ ਆਪਾਂ ਫਿਟਿੰਗ ਵੀ ਕਰ ਦਿੱਤੀ ਆ ਤੇ ਪਾਈਪ ਜਿਹੜੀ ਆ ਇੰਡੋਰ ਦੀ ਨਵੀਂ ਪਾ ਦਿੱਤੀ, ਜੈਨੂਅਨ ਪਾਈਪ ਹੈਗੀ ਸੀ ਆਪਣੇ ਕੋਲ। ਹੁਣ ਆਹ ਵਾਲਾ ਆਊਟਡੋਰ ਆਪਾਂ ਇੰਡੋਰ ਖੋਲ੍ਹਿਆ ਹੋਇਆ ਸੀ, ਇਹਦੇ ਵਿੱਚ ਤੁਸੀਂ ਵੇਖੋ ਕਿੰਨੀ ਜ਼ਿਆਦਾ ਗੰਦਗੀ, ਬਹੁਤ ਮੰਦਾ ਹਾਲ ਹੋ ਜਾਂਦਾ ਰਿਹਾ ਇੱਥੇ, ਪੂਰਾ ਮਿੱਟੀ ਨਾਲ ਭਰ ਚੁੱਕਾ, ਕੂਲਿੰਗ ਜਮਾਂ ਹੀ ਨਹੀਂ ਸੀ ਕਰਦੇ, ਬਿਲਕੁਲ ਖਤਮ ਹੀ। ਵੇਖਣ ਨੂੰ ਤਾਂ ਠੀਕ ਲੱਗਦੇ ਪਰ ਇੱਦਾਂ ਨਾ ਕੂਲਿੰਗ ਕਰਨੀ ਕੀ ਹੈ। ਆਹ ਵੇਖੋ ਬਹੁਤ ਹਾਲਾਤ ਮਾੜੇ ਆ, ਪੂਰੀ ਡਸਟ ਹੀ ਡਸਟ।
ਇੱਕ ਇਨਡੋਰ ਦੀ ਆਪਾਂ ਫਿਟਿੰਗ ਕਰ ਦਿੱਤੀ ਆ, ਇਨਡੋਰ ਆਪਾਂ ਸੈੱਟ ਕਰਤਾ ਪਲੇਟ ਦੇ ਉੱਪਰ। ਸ਼ਾਈਨਿੰਗ ਤੁਸੀਂ ਵੇਖੋ, ਐ ਬਿਲਕੁਲ ਲਿਸ਼ਕਾਂ ਪਿਆ ਮਾਰਦਾ ਹੈਗਾ। ਤੇ ਹੁਣ ਜਿਹੜਾ ਦੂਜਾ ਇਨਡੋਰ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਕੱਸ ਦਿੰਦੇ ਆ। ਜਿਵੇਂ ਜਿਵੇਂ ਇਹਦੇ ਪਾਰਟ ਖੁੱਲ੍ਹੇ ਸੀਗੇ, ਉਸੇ ਤਰ੍ਹਾਂ ਇਹਦੀ ਸੈਟਿੰਗ ਕਰਕੇ ਤੇ ਇਸ ਦੀ ਵੀ ਆਪਾਂ ਫਿਟਿੰਗ ਕਰਾਂਗੇ। ਪਾਣੀ ਵਾਲੀ ਪਾਈਪ ਜਿਹੜੀ ਆ ਇਸ ਏਸੀ ਦੀ ਵੀ ਟੁੱਟੀ ਪਈ ਹੈਗੀ ਆ। ਤੇ ਹੁਣ ਆਪਣੇ ਕੋਲ ਇੱਕ ਤਾਂ ਓਰੀਜਨਲ ਸੀਗੀ, ਇੱਕ ਆਹ ਲੌਂਗ ਪਾਈਪ ਹੈਗੀ ਆ, ਤੇ ਇਹਨੂੰ ਥੋੜ੍ਹੀ ਲੰਬੀ ਪਾਈਪ ਦੀ ਜ਼ਰੂਰਤ ਹੈ, ਤੇ ਇਹ ਪਾਈਪ ਵੀ ਆਪਾਂ ਇਹਦੇ ਨਾਲ ਐਡਜਸਟ ਕਰ ਦੇਵਾਂਗੇ। ਦੂਜੇ ਇਨਡੋਰ ਯੂਨਿਟ ਦੀ ਸਰਵਿਸ ਵਾਲਾ ਵੀ ਕੰਮ ਕੰਪਲੀਟ ਹੋ ਗਿਆ। ਆਊਟਡੋਰ ਦੇ ਕਵਰ ਆਪਾਂ ਲਾਹ ਕੇ ਥੱਲੇ ਲੈ ਆਏ ਸੀਗੇ ਤੇ ਇਹਨਾਂ ਦੀ ਵੀ ਆਪਾਂ ਇੱਥੇ ਹੀ ਵਾਸ਼ਿੰਗ ਕਰ ਦਿੰਦੇ ਹਾਂ। ਤੇ ਉਹ ਉੱਧਰਲੇ ਬੰਨੇ ਲੱਗੇ ਹੋਏ ਆ ਆਊਟਡੋਰ ਯੂਨਿਟ, ਜਿਨ੍ਹਾਂ ਨੂੰ ਹੁਣ ਇਸ ਦੇ ਕੰਮ ਤੋਂ ਬਾਅਦ ਚ ਕੰਪਲੀਟ ਕਰਾਂਗੇ ਸਰਵਿਸ ਵਾਲਾ ਕੰਮ। ਤੇ ਇੱਧਰਲੇ ਬੰਨੇ ਹੁਣ ਦੂਜਾ ਜਿਹੜਾ ਇਨਡੋਰ ਹੈ, ਉਹ ਵੀ ਆਪਾਂ ਹੈਂਗ ਕਰ ਦਿੱਤਾ। ਇਨਡੋਰ ਦਾ ਕੰਮ ਆਪਣਾ ਕੰਪਲੀਟ ਹੋ ਗਿਆ ਤੇ ਹੁਣ ਵਾਰੀ ਆ ਗਈ ਆ ਆਊਟਡੋਰ ਯੂਨਿਟ ਦੀ।
ਜਗ੍ਹਾ 'ਤੇ ਨਾ ਇਸ ਜਗ੍ਹਾ 'ਤੇ ਲਾਈਟ ਦੀ ਸਪਲਾਈ ਲਿਆਉਣੀ ਬੜੀ ਔਖੀ ਆ, ਕਿਉਂਕਿ ਇੱਧਰ ਕਿਤੇ ਵੀ ਆਪਾਂ ਨੂੰ ਬੋਰਡ ਨਜ਼ਰ ਨਹੀਂ ਆਉਂਦਾ ਹੈਗਾ। ਉੱਪਰਲੇ ਬੰਨੇ ਵੀ ਬਿਲਡਿੰਗ, ਥੱਲੇ ਵੀ ਕੋਈ ਵੀ ਸਹਾਰਾ ਨਹੀਂ ਗਾ, ਬੋਰਡ ਹੈ ਉੱਧਰ ਆਪਣੇ ਨਾਲ, ਹੁਣ ਜੁਗਾੜ ਹੀ ਲਾਉਣਾ ਪੈਣ ਡਿਆ। ਇਹ ਜਿਹੜੀ ਇਨਡੋਰ ਦੀ ਸਪਲਾਈ ਜਿਹੜੀ ਉਹ ਇੱਥੋਂ ਦਿੱਤੀ ਹੋਈ ਸੀਗੀ, ਹੁਣ ਇਹਦੇ ਤੋਂ ਆਪਾਂ ਜੁਗਾੜ ਲਗਾ ਕੇ ਇਹ ਆਪਣਾ ਸ਼ੂ ਹੈਗਾ ਬਣਾਇਆ ਹੋਇਆ, ਫੀਮੇਲ ਸ਼ੂ ਹੈ। ਇਹਦੇ ਨਾਲ ਅੱਗੇ ਆਪਣਾ ਬੋਰਡ ਲੱਗ ਜੂਗਾ, ਇਹਦੇ ਜੋੜ ਕੇ ਉੱਪਰ ਟੇਪ ਕਰ ਦਾਂਗੇ, ਉਹ ਬੋਰਡ ਲਗਾ ਲਾਂਗੇ, ਫਿਰ ਕੰਮ ਚੱਲੇਗਾ। ਕਈ ਵਾਰੀ ਜੁਗਾੜ ਇਦਾਂ ਦਾ ਲਾਉਣਾ ਪੈ ਜਾਂਦਾ। ਇਹਦੇ ਤੋਂ ਤਾਰ ਲਗਾਤੀ ਆ ਤੇ ਹੁਣ ਆਹ ਸੁੱਚ ਜਿਹੜਾ ਫੀਮੇਲ ਸੀਗਾ ਆਪਣੇ ਬੋਰਡ ਦਾ ਸ਼ੂ ਹੈ, ਉਹ ਲੰਬਾ ਬੋਰਡ ਰੱਖਿਆ ਉਧਰ ਜਾ ਕੇ ਉੱਥੇ ਪੰਪ ਲਗਾ ਦਿੱਤਾ। ਇਹ ਇਹਦੇ ਵਿੱਚ ਐਡਜਸਟਮੈਂਟ ਹੋ ਗਈ ਆ ਤੇ ਹੁਣ ਔਨ ਕਰਦੇ ਆ ਤੇ ਪੰਪ ਨੂੰ ਔਨ ਕਰਕੇ ਦੇਖ ਲੈਂਦੇ ਆ ਸਪਲਾਈ ਆ ਰਹੀ ਕਿ ਨਹੀਂ ਆ ਰਹੀ। ਹੁਣ ਇਹ ਦੇਖਦੇ ਆ ਅੰਦਰਲੇ ਬੰਨੇ ਸਪਲਾਈ ਔਨ ਕਰਨ ਭੇਜਿਆ ਅਨਮੋਲ ਨੂੰ।
ਜੁਗਾੜ ਲਾ ਕੇ ਸਪਲਾਈ ਛੱਡੀ ਤੇ ਪੰਪ ਆਪਣਾ ਔਨ ਹੋ ਗਿਆ। ਹੁਣ ਇੰਨੇ ਉੱਚੇ ਜਗ੍ਹਾ 'ਤੇ ਆਪਾਂ ਜਦੋਂ ਆਊਟਡੋਰ ਲਾ ਲੈਂਦੇ ਹਾਂ ਨਾ ਅਤੇ ਜਾਂ ਇਨਡੋਰ ਲਾ ਲੈਂਦੇ ਹਾਂ, ਅਤੇ ਬਹੁਤ ਜ਼ਿਆਦਾ ਸਮੱਸਿਆ ਰਹਿੰਦੀ ਹੈ, ਖਾਸ ਤੌਰ 'ਤੇ ਸਰਵਿਸ ਜਾਂ ਰਿਪੇਅਰਿੰਗ ਵਾਸਤੇ। ਕੋਸ਼ਿਸ਼ ਕਰਿਆ ਕਰੋ ਹਮੇਸ਼ਾ ਜਿਹੜਾ ਆਊਟਡੋਰ ਯੂਨਿਟ ਜਾਂ ਇਨਡੋਰ ਯੂਨਿਟ ਥੋੜ੍ਹਾ ਜਿਹਾ ਨੀਵਾਂ ਲੱਗੇ, ਤਾਂ ਜੋ ਕੱਲ੍ਹ ਨੂੰ ਆਪਾਂ ਨੂੰ ਇਹਦੀ ਰਿਪੇਅਰ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਾ ਆਵੇ। ਹੁਣ ਇੰਨੇ ਆਊਟਡੋਰ ਉੱਚੇ ਨੂੰ ਨਾ ਤਾਂ ਛੇਤੀ ਕੋਈ ਪੌੜੀ ਦਾ ਇੰਤਜ਼ਾਮ ਹੁੰਦਾ ਹੈਗਾ ਅਤੇ ਨਾ ਹੀ ਚੰਗੇ ਤਰੀਕੇ ਨਾਲ ਸਰਵਿਸ ਹੁੰਦੀ ਹੈ। ਇਹੀ ਕਾਰਨ ਵੀ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਮਿੱਟੀ ਜਿਹੜੀ ਆਊਟਡੋਰ ਯੂਨਿਟ ਦੇ ਵਿੱਚ ਜੰਮੀ ਪਈ ਹੈ, ਕਿਉਂਕਿ ਇਹੋ ਜਿਹੇ ਜਿਵੇਂ ਸਰਕਾਰੀ ਕੰਮ ਹੀ ਹੋ ਜਾਂਦੇ ਆ, ਨਾ ਕੋਈ ਇੱਥੇ ਤੱਕ ਪਹੁੰਚ ਹੁੰਦੀ ਹੈ ਅਤੇ ਨਾ ਹੀ ਕਿਸੇ ਕੋਲ ਇੰਨਾ ਟਾਈਮ ਹੁੰਦਾ ਹੈਗਾ ਵੀ ਜਿਹੜਾ ਇੰਨਾ ਉੱਚੇ ਉੱਚੇ ਜਾ ਕੇ ਕੋਈ ਕੰਮ ਕਰ ਲਵੇ।
ਬਹੁਤ ਔਖਾ ਤਰੀਕੇ ਨਾਲ ਇਹਦੀ ਸਰਵਿਸ ਕੀਤੀ, ਬਹੁਤ ਮਿੱਟੀ ਨਿਕਲੀ। ਹੁਣ ਜਦੋਂ ਆਪਾਂ ਕਵਰ ਲਾਉਣ ਲੱਗੇ ਨਾ, ਆਹ ਦੇਖੋ ਕਪੈਸਿਟਰ ਦੀ ਇੱਧਰਲੇ ਬੰਨੇ ਰਗੜ ਵੱਜ ਵੱਜ ਕੇ ਜਿੰਨਾ ਵੀ ਇਹਦੇ 'ਚ ਲਿਕੁਇਡ ਸੀਗਾ ਉਹ ਸਾਰਾ ਵਗ ਚੁੱਕਾ। ਹੁਣ ਕਪੈਸਿਟਰ ਬਦਲਣਾ ਪਊਗਾ, ਨਹੀਂ ਤੇ ਆਪਾਂ ਨੂੰ ਫਿਰ ਦਿੱਕਤ ਕਰ ਸਕਦਾ ਹੈਗਾ। ਹੁਣ ਇਹਦਾ ਕਪੈਸਿਟਰ ਵੀ ਜਿਹੜਾ ਪੰਜਾਹ ਪੰਤਾਲੀ M M D F M F D ਉਹ ਜਿਹੜਾ ਆਪਾਂ ਇਹਦਾ ਲਗਾਵਾਂਗੇ, ਕਿ ਦਿੱਕਤ ਦੁਬਾਰਾ ਨਾ ਆਵੇ, ਇਸ ਕਰਕੇ ਜਿਹੜੀ ਕੋਈ ਗਲਤੀ ਹੈ ਉਹ ਆਪਾਂ ਕਰਨੀ ਨਹੀਂ ਹੈਗੀ। ਸਾਰਾ ਲਿਕੁਇਡ ਜਿਹੜਾ ਇਹਨਾਂ ਦਾ ਉਹ ਥੱਲੇ ਤੀਕਰ ਗਿਆ ਆ, ਉਹ ਨੀਚੇ ਤੀਕਰ। ਸਾਰੇ ਕਵਰ ਜਿਹੜੇ ਧੋਤੇ ਸੀ ਜਦੋਂ ਆਪਾਂ ਸਰਵਿਸ ਕੀਤੀ ਸੀ ਉਹਨਾਂ ਨੂੰ ਵੀ ਲੱਗਿਆ ਆ ਸੀਗਾ, ਉਹ ਨੀਚੇ ਤੱਕ, ਇੱਥੋਂ ਤੱਕ ਵਗ ਕੇ ਆਇਆ। ਚੱਲ ਇਹ ਕੋਵੀਆ ਦਾ ਜੈਨੂਅਨ ਕਪੈਸਿਟਰ ਪਾਵਾਂਗੇ, ਪੰਜਾਹ ਦਾ ਪਾ ਸਕਦੇ, ਕੋਈ ਦਿੱਕਤ ਨਹੀਂ। ਪੰਜ ਪਾਵਰ ਜਿਹੜੀ ਹੇਠਾਂ ਉੱਪਰ ਹੋ ਸਕਦੀ ਹੈ। ਤੇ ਕਪੈਸਿਟਰ ਤੁਸੀਂ ਆਪ ਦੇਖ ਲਓ, ਇੱਥੇ ਰਗੜ ਵੱਜੀ, ਥੋੜ੍ਹਾ ਜਿਹਾ ਲੂਜ਼ ਸੀਗਾ, ਕਲੰਪ ਲੂਜ਼ ਸੀ, ਉਹਦੇ ਕਰਕੇ ਸਾਰੀ ਪ੍ਰੋਬਲਮ ਆਈ। ਸਾਰਾ ਲਿਕੁਇਡ ਵਗ ਰਿਹਾ, ਅਜੇ ਵੀ ਵਗ ਰਿਹਾ ਇਹਦੇ ਵਿੱਚ, ਆਹ ਸਿਮ ਸਿਮ ਕੇ ਇਹਦੇ ਵਿੱਚ ਨਿਕਲ ਰਿਹਾ। ਨਵਾਂ ਲਗਾਤਾ ਤੇ ਇਸਕੋ ਬਾਏ ਬਾਏ ਕਰਾਂਗੇ। ਚੱਲ ਬਈ, ਇਹ ਕਪੈਸਿਟਰ ਪੂਰਾ ਹੈਵੀ ਆ, ਉਹ ਤਾਂ ਹਲਕਾ ਸੀ ਨਾ, ਤੇ ਪੂਰਾ ਕਲੰਪ ਦੇ ਵਿੱਚ ਵੀ ਆਏਗਾ। ਬਹੁਤ ਜੈਨੂਅਨ ਕਪੈਸਿਟਰ ਨੇ, ਇਹ ਪੂਰੀ ਤਰ੍ਹਾਂ ਚੁੱਕ ਚੁੱਕਾ, ਹੁਣ ਨਹੀਂ ਇਹਨੂੰ ਦਿੱਕਤ ਆਏਗੀ ਕੋਈ ਵੀ।
ਕਵਰ ਲਾ ਗਿਆ, ਵੈਕਿਊਮ ਪ੍ਰੋਸੈਸ ਲਗਾ ਦਿੱਤਾ। ਹੁਣ ਗੈਸ ਅਨਲੌਕ ਕਰਾਂਗੇ। ਬਾਈ ਨੰਬਰ ਗੈਸ ਹੈ, ਪਰ ਫਿਰ ਵੀ ਆਪਾਂ ਇਹਦਾ ਵੈਕਿਊਮ ਕਰਵਾ ਦਿੰਦੇ ਹਾਂ। ਜਿਹੜੀ ਚੀਜ਼ ਆਪਣੇ ਕੋਲ ਮੌਜੂਦ ਹੈ, ਉਹਦਾ ਫਾਇਦਾ ਲੈਣਾ ਚਾਹੀਦਾ। ਗੈਸ ਅਨਲੌਕ ਕਰਕੇ ਲੀਕੇਜ ਵੀ ਚੈੱਕ ਕਰ ਲਈ, ਇਸ ਬੰਨੇ ਕੋਈ ਲੀਕੇਜ ਨਹੀਂ। ਹੁਣ ਇਹ ਕਾਟਨ ਟੇਪ ਉੱਪਰ ਕਰ। ਇਸ ਵਿੱਚ ਵੀ ਗੰਦਗੀ ਨਾ, ਇਹ ਉਹ ਉੱਧਰਲਾ ਹੋ ਗਿਆ। ਇਹ ਵੇਖੋ, ਇਹਦਾ ਵੀ ਕਪੈਸਿਟਰ ਲੱਗਦਾ ਚੋਇਆ ਪਿਆ ਸਾਰਾ। ਇਹ ਹਾਲਾਤ ਕਿੱਦਾਂ, ਕਿਸ ਤਰ੍ਹਾਂ ਕਪੈਸਿਟਰ ਪਾਇਆ ਹੋਇਆ ਵਿੱਚ, ਇਹਦੇ ਵੀ ਕਰਦੇ ਆ। ਬਹੁਤ ਗੰਦਗੀ ਇਹਦੇ ਵਿੱਚ, ਉਸ ਤੋਂ ਵੀ ਜ਼ਿਆਦਾ। ਆ ਉੱਚਾ ਪੌੜੀ ਤੇ ਚੜ੍ਹ ਕੇ ਕੰਮ ਕਰਨਾ, ਤੇ ਇੱਥੇ ਬੇਵਕੂਫੀ ਏਡੀ ਜ਼ਿਆਦਾ ਤਕੜੀ ਕੀਤੀ ਹੈ ਨਾ, ਜ਼ਿਆਦਾ ਜਗ੍ਹਾ ਨਾ ਹੁੰਦੀ ਤਾਂ ਵੱਖਰੀ ਗੱਲ ਹੈ। ਆ ਪਿਓ ਵਾਲੀ ਇੰਨੀ ਜਗ੍ਹਾ ਤੇ ਨੜ ਵੇ। ਬੇਵਕੂਫਾਂ ਦੇ ਕੰਮ ਆਪਾਂ ਕਵਾਂਗੇ, ਜਿੰਨੇ ਪਾਉਣਾ ਰੌਲਾ ਪਾਈ ਜਾਓ। ਜਦੋਂ ਕੰਮ ਕਰੀਏ ਨਾ, ਉਦੋਂ ਪਤਾ ਲੱਗਦਾ। ਲੱਖ ਦੀ ਲਾਹਨਤ ਇਹੋ ਜਿਹੇ ਕੰਮਾਂ ਦੀ। ਹੈਂ, ਇੱਥੇ ਕਿੱਥੇ ਬੰਦਾ ਨਟ ਕੱਸੂਗਾ? ਇਹ ਆਰਡਰ ਉਹ ਥੱਲੇ ਲਾਊਗਾ, ਫਿਰ ਕੱਸੇਗਾ। ਹੈਂ, ਆ ਕੀ ਆ? ਨਾ ਰੰਚ ਪਵੇ ਨਾ ਚਾਬੀ ਪਵੇ। ਲਾਹਨਤ ਇਹੋ ਜਿਹੇ ਕੰਮਾਂ ਦੇ ਤੁਹਾਡੇ। ਏਸੀ ਦਾ ਵੀ ਵੇਖੋ ਕੀ ਹਾਲ ਬਣਿਆ ਪਿਆ। ਇੱਥੇ ਕਪੈਸਿਟਰ ਐਵੇਂ ਹੀ ਪਿਆ ਸੀਗਾ। ਇਸ ਜਗ੍ਹਾ ਤੇ ਰਗੜ ਵੱਜ ਵੱਜ ਕੇ ਉਹ ਥੱਲੇ ਤੱਕ ਪੂਰਾ ਗਰੀਸ ਨਿਕਲਿਆ ਪਿਆ। ਆਹ ਵੇਖੋ, ਆਹ ਲੀਕ ਹੋਇਆ ਪਿਆ ਇਹ ਵੀ ਕਪੈਸਿਟਰ। ਇਹ ਵੀ ਪੰਤਾਲੀ ਦਾ, ਇਹ ਵੀ ਪੰਤਾਲੀ ਦਾ ਆਪਣੇ ਕੋਲ ਹੈਗਾ। ਆਹ ਹੁਣ ਪੰਤਾਲੀ ਛੇ ਦਾ ਇਹ ਵੀ ਲੱਗ ਜੇ ਨਾ। ਇੱਥੇ ਪੈਕਿੰਗ ਕਰਨ ਕਰਕੇ ਕਿੰਨਾ ਵੱਡਾ ਨੁਕਸਾਨ ਦੋਵਾਂ ਕਪੈਸਿਟਰਾਂ ਦਾ ਹੋਇਆ। ਹਾਂ, ਲੀਕੇਜ ਚੈੱਕ ਕਰ ਲਈ, ਬਿਲਕੁਲ ਓਕੇ। ਗੈਸ ਛੱਟੀ ਹੋਈ ਆ। ਹੁਣ ਇਹਦੀ ਕਾਟਨ ਟੇਪ ਕਰਾਂਗੇ। ਇਹ ਵਾਲਾ ਆਪਾਂ ਔਨ ਕਰ ਦਿੱਤਾ। ਇਹਦੀ ਗੈਸ ਗੂਸ ਸਾਰਾ ਕੁਝ ਓਕੇ ਆ, ਅੰਪੇਅਰ ਵੀ ਲੈ ਰਿਹਾ, ਸਹੀ ਆ, ਬਿਲਕੁਲ ਓਕੇ ਹੋ ਚੁੱਕਾ ਹੈ ਵਾਲਾ। ਰਿਟਰਨ ਵੀ ਹੌਲੀ ਹੌਲੀ ਆਉਣ ਲੱਗ ਪਈ ਇਹਦੀ। ਗੈਸ ਇਹਦੇ 'ਚ ਘੱਟ ਸੀ ਤੇ ਗੈਸ ਵੀ ਪੂਰੀ ਕਰ ਦਿੱਤੀ। ਜਿਹੜੇ ਉਹ ਵਾਲੇ ਫਲੇਅਰ ਨਟ ਆਏ ਨਾ, ਥੋੜ੍ਹਾ ਜਿਹਾ ਤੇਲ ਆਇਆ। ਲਾਈਟ ਘੱਟ ਹੈ, ਅੰਪੇਅਰ ਜਿਹੜੇ ਆ ਵਧਾ ਰਿਹਾ ਹੈਗਾ। ਇਹਦਾ ਵੀ ਕੰਮ ਜਿਹੜਾ ਕੰਪਲੀਟ ਹੋ ਚੁੱਕਾ। ਵੋਲਟੇਜ ਨਾ ਦੋ ਸੌ ਤੋਂ ਵੀ ਥੱਲੇ ਆ।
ਉਹਦੇ ਨਾਲ ਕੀ ਆ, ਏਅਰ ਜ਼ਿਆਦਾ ਲੈ ਕੇ ਕੰਪਰੈਸ਼ਰ ਟ੍ਰਿਪ ਹੋਣ ਦੇ ਪੂਰੇ ਚਾਂਸ ਨੇ। ਦੋਵੇਂ ਏਸੀ ਓਕੇ ਚੱਲਦੇ ਪਏ। ਪਾਈਪ ਵੀ ਥੋੜ੍ਹੀ ਜਿਹੀ ਉਰੇ ਕਰਤੀ ਆ, ਅੱਗੇ ਪਾਣੀ ਡੁੱਲ ਡੁੱਲ ਕੇ ਬੁਰਾ ਹਾਲ ਹੋ ਗਿਆ। ਇਹਦੇ ਵਿੱਚੋਂ ਪਾਣੀ ਵੀ ਪੂਰਾ ਆ ਰਿਹਾ ਪਾਈਪ ਦੇ ਵਿੱਚ। ਹੁਣ ਇਹ ਵਾਲਾ ਏਸੀ ਹੈ, ਇਹ ਵੀ ਪੂਰਾ ਵਧੀਆ ਸਹੀ ਤਰੀਕੇ ਨਾਲ ਚੱਲਦਾ ਪਿਆ, ਕੂਲਿੰਗ ਫਸਟ ਕਲਾਸ ਹੋ ਰਹੀ ਹੈ। ਪੌੜੀ ਐਡਾ ਉੱਚਾ ਕੰਮ ਕਰਨਾ ਨਾ ਬਹੁਤ ਪ੍ਰੋਬਲਮ ਹੋ ਜਾਂਦੀ ਹੈ।
ਇਨਡੋਰ ਯੂਨਿਟ ਚੱਲਦੇ ਪਏ ਨੇ ਤੇ ਹਵਾ ਪੂਰੇ ਫਕਾਟੇ ਪਏ ਮਾਰਦੀ ਹੈ। ਦੋਵੇਂ ਇਨਡੋਰ ਬਿਲਕੁਲ ਫਸਟ ਕਲਾਸ ਕੂਲਿੰਗ ਕਰ ਰਹੇ ਨੇ।
ਏਜੰਸੀ 'ਚ ਆਪਾਂ ਆ ਗਏ ਆ। ਇੱਧਰਲੇ ਬਣੇ ਆਊਟਡੋਰ ਬਹੁਤ ਉੱਚੇ ਉੱਚੇ ਇੱਧਰ ਵੀ ਲੱਗੇ ਹੋਏ ਆ। ਹੁਣ ਦਿੱਕਤ ਕੀ ਹੋਈ ਆ ਵੀ ਤਿੰਨ ਦਿਨ ਪਹਿਲਾਂ ਸਰਵਿਸ ਕਰਾਇਆ, ਚਾਰ ਦਿਨ ਨਾ ਤਾਂ ਕੋਈ ਨਟ ਲੱਗਿਆ ਆ, ਓਪਨ ਪਿਆ ਆ ਕਵਰ, ਕੰਪਰੈਸ਼ਰ ਟ੍ਰਿਪ ਹੋਇਆ ਪਿਆ ਤੇ ਪਿੱਛੇ ਨਿਗਾਹ ਮਾਰੋ। ਹੁਣ ਇੱਥੇ ਜਿਹੜਾ ਕੰਮ ਕਰਨ ਵਾਲਾ ਉਹਦੀ ਵੀ ਕੋਈ ਗਲਤੀ ਨਹੀਂ ਗੀ, ਕਿਉਂਕਿ ਉੱਚਾ ਹੀ ਇੰਨਾ ਜ਼ਿਆਦਾ, ਇੰਨਾ ਸਮਾਂ ਵੀ ਨਹੀਂ ਕਿਸੇ ਕੋਲ ਹੁੰਦਾ। ਜਦੋਂ ਇੱਦਾਂ ਦੀ ਦਿੱਕਤ ਆਉਂਦੀ ਹੈ ਨਾ, ਫਿਰ ਪ੍ਰੋਬਲਮ ਪਰਚੇ ਵੱਡੇ ਹੀ ਪੈਂਦੇ ਹੈਗੇ ਆ। ਹੁਣ ਕਾਫੀ ਟਾਈਮ ਦਾ ਕੰਪਰੈਸ਼ਰ ਟ੍ਰਿਪ ਕਰਕੇ ਤੇ ਦੁਬਾਰਾ ਅਜੇ ਚੱਲ ਨਹੀਂ ਰਿਹਾ ਹੈਗਾ। ਹੁਣ ਇਹਦਾ ਵੀ ਮਸਲਾ ਹੱਲ ਕਰਦੇ ਆ। ਇਹ ਸੀ ਆਊਟਡੋਰ, ਹੁਣ ਇਹਦਾ ਵਿੱਚੋਂ ਵੀ ਪੂਰਾ ਪਾਣੀ ਆ ਰਿਹਾ ਹੈਗਾ ਕਿ ਟ੍ਰਿਪ ਕਰ ਜਾਂਦਾ ਸੀ ਡਾਈਕਨ ਦਾ। ਇੱਕ ਉਹ ਦੂਸਰਾ ਬਹੁਤ ਉੱਚੇ ਆ, ਦੇਖੋ ਹਾਈਟ ਕਿੰਨੀ ਕਿੰਨੀ ਤੇ ਕਿੰਨਾ ਕਿੰਨਾ ਇਹਦੇ ਵਿੱਚ ਮਿੱਟ ਨਿਕਲਿਆ। ਬਿਲਕੁਲ ਓਕੇ ਚੱਲਦੇ ਪਿਆ, ਇਹ ਵੀ ਤੁਸੀਂ ਵੇਖ ਸਕਦੇ ਹੋ। ਜਦੋਂ ਇਦਾਂ ਦੀ ਜਗ੍ਹਾ ਤੇ ਏਸੀ ਕਰਨੇ ਪੈਂਦੇ ਆ ਨਾ, ਤੇ ਬੰਦੇ ਨੂੰ ਮੌਤ ਪੈ ਜਾਂਦੀ ਹੈ। ਕਾਰਨ ਕੀ ਹੈਗਾ? ਆਹ ਦੇਖੋ ਤੁਸੀਂ ਹਾਈਟ ਕਿੱਡੀ ਕਿੱਡੀ ਉੱਚੀ ਰੱਖੀ ਹੋਈ ਏਸੀਆਂ ਦੀ। ਇਸ ਜਗ੍ਹਾ ਤੇ ਕੰਮ ਕਰਨਾ ਕਿਸੇ ਦੇ ਵੱਸ ਦੀ ਗੱਲ ਨਹੀਂ ਰਹਿ ਜਾਂਦੀ ਹੈ, ਪੂਰਾ ਰਿਸਕ ਹੁੰਦਾ। ਇੱਕ ਏਸੀ ਉਹ ਵਾਲਾ ਲੱਗਿਆ ਸੀਗਾ, ਦੋ ਏਸੀ ਆਪਾਂ ਦੂਜੇ ਬੰਨੇ ਉਤਾਰ ਕੇ ਸਰਵਿਸ ਕੀਤੇ, ਇਹਨਾਂ ਦੇ ਆਊਟਡੋਰ ਖੋਲ ਕੇ ਆਪਾਂ ਸਰਵਿਸ ਕਰ ਦਿੱਤੀ। ਆਪਾਂ ਪਹੁੰਚੇ ਸੀ ਫਰੀਦਕੋਟ Hyundai ਤੇ ਮਹਿੰਦਰਾ ਜਿਹੜੀ ਏਜੰਸੀ ਬਰਾੜ ਏਜੰਸੀ ਵਾਲਿਆਂ ਦੀ। ਚਾਰ ਏਸੀ ਦੀ ਬਹੁਤ ਜ਼ਿਆਦਾ ਇਹਨਾਂ ਨੇ ਦਿੱਕਤ ਕੀਤੀ ਹੋਈ ਸੀਗੀ ਤੇ ਹੁਣ ਇਹ ਸਾਰੇ ਏਸੀ ਬਿਲਕੁਲ ਓਕੇ ਚੱਲਦੇ ਪਏ ਆ। ਬਾਕੀ ਵੋਲਟੇਜ ਦੀ ਪ੍ਰੋਬਲਮ ਹੈਗੀ ਆ ਤੇ ਉਹ ਇਹਨਾਂ ਨੂੰ ਕਹਿਤਾ ਸਟੈਬਲਾਈਜ਼ਰ ਲਵਾ ਲਓ। ਇਹ ਸੀ ਆਪਣਾ ਅੱਜ ਫਰੀਦਕੋਟ ਦਾ ਸਫ਼ਰ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।